ਭਾਜਪਾ ਸੈਂਟਰ ਗਵਰਨਮੈਂਟ ਵੱਲੋਂ ਰਾਸ਼ਨ ਕਾਰਡ ਕੱਟੇ ਜਾਣ ਦੇ ਚਲਦੇ ਹੋਏ ਪੁਰਜੋਰ ਨਿੰਦਾ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਗਈ ਹੁਸ਼ਿਆਰਪੁਰ ਵਿਖੇ ਪ੍ਰੈਸ ਕਾਨਫਰੰਸ ਪ੍ਰੈਸ ਕਾਨਫਰੰਸ ਦੇ ਵਿੱਚ ਮੰਤਰੀ ਡਾਕਟਰ ਰਵਜੋਤ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਵਿਧਾਇਕ ਬ੍ਰਹਮਸ਼ੰਕਰ ਜਿੰਪਾ ਅਤੇ ਹੋਰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਪ੍ਰੈਸ ਕਾਨਫਰੰਸ ਮੌਜੂਦ ਰਹੀ रेडी ਬਣੋ ਇਹਦੇ ਦਰਵਾਜ਼ਾ ਖੋਲ੍ਹੋ। ਰੈਡੀ। ਤੁਹਾਨੂੰ ਐਂ ਦੇ ਪਾਉਣ ਨੂੰ ਮੈਂ। ਉਹ ਭਰਾਵਾ ਇਹ ਚੱਤਰ ਕੋਲ ਤੇ ਬੜੂ। ਇਹ ਲਾ ਦੇ। ਹਾਂਜੀ। ਜੀ। ਇਟ ਕਾਟ ਹੋ ਗਈ। ਰੈਡੀ? ਚਲੋ ਜੀ। ਓਕੇ। ਅਕਸਰ ਸਾਡੀ ਪ੍ਰੈਸ ਕਾਨਫਰੰਸ ਵੀ ਬਣਾਉਂਦਾ ਸਵੇਰ ਨੂੰ ਸ਼ਹਿਰ ਦੇ ਬੜਾ ਮਤਲਬ ਬੋਲ ਚੁੱਕੇ ਸੀ ਤੇ ਅੱਜ ਇਸ ਪ੍ਰੈਸ ਕਾਨਫਰੰਸ ਤੋਂ ਵੀ ਤੁਹਾਡੇ ਨਾਲ ਸਾਡੇ ਨਾਲ ਹਲਕਾ ਗੱਲ ਸੰਖੇਪ ਤੋਂ ਡਿਪਟੀ ਸੀ ਸਾਹਿਬ ਜੈਕਿਸ਼ ਜੀ ਸਾਡੇ ਐਮਐਲਏ ਸਾਹਿਬਾ ਨੂੰ ਸ਼ਰਪਤੋਂ ਤੋਂ ਚੰਦਜੀਤ ਭਾਜੀ ਨੰਬਰ ਦੇ ਸੁਵਾਂ ਜੀ ਸਾਡੇ ਸੰਦੀਪ ਸਹਿਰੀ ਨਮੋਕਰਤ ਜੀ ਤੇ ਸਾਡੇ ਮੇਰ ਸਾਹਿਬ ਸਾਡੇ ਟ੍ਰੇਡਿੰਗ ਦੇ ਪ੍ਰਧਾਨ ਤੇ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਮੈਂ ਕਹਾਂਗਾ ਕਿ ਸਾਡੇ ਵਿੱਚ ਸਾਡੇ ਨਾਲ ਤੇ 2022 ਦੀ ਜੇ ਅਸੀਂ ਗੱਲ ਕਰੀਏ ਪੂਰੀ ਪੰਜਾਬ ਦੀ ਆਬਾਦ ਨੇ ਇਹ ਬਹੁਤ ਵੱਡਾ ਮੰਡੇਟ ਦੇ ਕੇ ਹਰੇਕ ਵਰਗ ਨੇ ਹਰੇਕ ਘਰ ਨੇ ਆਵਾਜ਼ ਦੀ ਫਾੜੀ ਦਾ ਸਾਥ ਦਿੱਤਾ ਤੇ ਸੀਐਮ ਸਾਹਿਬ ਸਦਾਪਤਨ ਸੀ ਮਾਰਜੀ ਦੇ 16 ਮਾਰਚ 2022 ਨੂੰ ਸ਼ਹੀਦੀ ਆਸਮਾਂ ਅਮਰਪਵਿੱਤਰ ਸ਼ਹੀਦੀ ਕਰ ਦਿੱਤੇ ਹੋਣੇ ਹੋ ਚੁੱਕੀ ਤੇ ਉਸ ਦਿਨ ਤੋਂ ਹੀ ਸਾਡੀ ਸਰਕਾਰ ਸਦਾਪਤਨ ਸੀ ਮਾਰਜੀ ਦੀ ਜੋਗ ਅਗਵਾਈਏ ਅਸੀਂ ਹਰੇਕ ਵਰਗ ਨੂੰ ਨਾਲ ਲੈ ਕੇ ਹਰੇਕ ਵਰਗ ਦੇ ਹਿੱਤ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਲਏ ਆ ਤੇ ਨਾਲ ਹੀ ਅਸੀਂ ਆਪਾਂ ਹਰੇਕ ਵਰਗ ਦੇ ਹੱਕਾਂ ਦੀ ਰਾਖੀ ਲਈ ਅਸੀਂ ਆਪਾਂ ਕਦਮ ਚੁੱਕਰੇ ਆਂ ਆ ਜੋ ਪਿੱਛੇ ਜੇ ਸਾਨੂੰ ਸੁਣਨ ਚਾਹੀਦਾ ਕਿ ਜੋ ਕੇਂਦਰ ਸਰਕਾਰ ਵੱਲੋਂ ਪੰਜਾਬ ਪ੍ਰਤੀ ਜਿਹੜੀ ਸ਼ੁਰੂ ਤੋਂ ਹੀ ਇਹ ਗੱਡੇ ਵਾਂ ਤੋਂ ਹੀ ਜਿਹੜੀ ਪਰਸ਼ਲਟੀ ਜਾਂ ਮਤਰੀ ਬਾਹਰ ਉਹਦਾ ਰਵਈਆ ਰਿਹਾ ਪੰਜਾਬ ਸਰਕਾਰ ਦੇ ਬਦੀ ਪੰਜਾਬ ਦੇ ਲੋਕਾਂ ਪ੍ਰਤੀ ਉਦੇ ਮੁੱਦੇ 'ਤੇ ਨਜ਼ਰ ਰੱਖਦੇ ਹੋਏ तकरीबन 8 ਲੱਖ ਪਰਿਵਾਰਾਂ ਦੇ ਲਈ ਰਸ਼ਦ ਕਾਰਡ ਹੈ ਰਸ਼ਦ ਕਾਰਡ ਹੋਲਡਰ ਹੈਗੇ ਪੂਰੇ ਦੇ ਕਾਰਡ ਕੱਟੇ ਕੱਟੇ ਜਾਂਦੀ ਹੋ ਖਬਰ ਆ ਰਹੀ ਹੈ ਤੇ ਇਸ ਸਬੰਧ ਵਿੱਚ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤੇ ਮੈਂ ਦੱਸਣਾ ਚਾਹੂਗਾ ਕਿ ਪੰਜਾਬ ਸੂਬਾ ਜੇਸੀ ਗੱਲ ਕਰੀਏ ਖੇਤਰਫਲ ਦੀ ਪੰਜਾਬ ਦਾ ਜੀਓਗ੍ਰਾਫੀਕਲ ਏਰੀਆ ਵੀ ਇਹ तकरीबन ਪੂਰੇ ਦੇਸ਼ ਦਾ ਭਾਰਤ ਦਾ 1.5% ਹਿੱਸਾ ਬੰਦਾ ਸਾਰਾ ਪਰ ਜਦੋਂ ਵੀ ਭਾਰਤ ਤੇ ਕੋਈ ਵਿਵਤਾ ਆਉਂਦੀ ਆ ਕੋਈ ਮੁਸ਼ਕਲ ਆਉਂਦੀ ਆ ਸਭ ਤੋਂ ਪਹਿਲਾਂ ਪੰਜਾਬ ਪੰਜਾਬ ਦੇ ਲੋਕ ਪੰਜਾਬ ਵਾਸੀ ਮੋਰਿਆਂ ਤੇ ਖੜਦੇ ਨੇ ਲੜਦੇ ਨੇ ਚਾਹੇ ਉਹ ਅਸੀਂ ਗੱਲ ਕਰੀਏ ਲੜਾਈ ਦੀ ਕ੍ਰੋਸ ਬਾਰਡਰ ਜਿਹੜੀ ਵਾਰ ਹੁੰਦੀ ਆ ਉਹਦੀ ਗੱਲ ਕਰੀਏ ਚਾਹੇ ਜਦੋਂ ਅਨਾਜ ਦੀ ਕਮੀ ਆ ਗਈ ਸੀ ਉਸ ਉਹ ਗੱਲ ਕਰੀਏ ਤੇ ਅੱਜ ਦੀ ਤਰੀਕ ਵਿੱਚ ਵੀ ਪੰਜਾਬ ਤਕਰੀਬਨ ਜਿਹੜਾ ਪੂਰੇ ਦੇਸ਼ ਦਾ ਜਿਹੜਾ ਅੰਨ ਹੈਗਾ ਉਹਦੇ ਵਿੱਚੋਂ ਜਿਹੜਾ 40 ਫੀਸਦੀ 40% ਜਿਹੜਾ ਵੀਟ ਕਣਕ ਦੀ ਦੀਨਾਂ ਪੂਰੇ ਭਾਰਤ ਪੰਜਾਬ ਵੱਲੋਂ ਤੇ तकरीबन 26% ਇਹ ਰਾਈਸ ਹੈਗੇ ਪੰਜਾਬ ਦਾ ਨਾ ਕਰਦਾ پورے ਦੇਸ਼ ਦੇ ਤੇ پورے ਦੇਸ਼ ਦਾ ਮੈਂ ਕਹਾਂਗਾ ਕਿ ਆਮਖਣਾ ਆਮ ਰਫਤਾ ਚੀਓ ਡਿੱਗ ਪਾਇਆ ਹੋ ਪਰ ਇਹੋ ਜੀ ਹਰਕਤ ਕੇਂਦਰ ਸਰਕਾਰ ਵੱਲੋਂ ਇੰਨਾ ਕੁਝ ਕਰਕੇ ਵੀ तकरीबन 8 ਲੱਖ ਪਰਿਵਾਰਾਂ ਦੇ ਜੈਸੀ ਕਰ ਲਈਏ ਦੇ ਪਰਿਵਾਰ ਚ ਚਾਰ ਜੀ ਹੋਗੇ तकरीबन 32 ਲੱਖ ਲੋਕਾਂ ਦਾ ਹੋ ਰਾਸ਼ਨ ਕਾਰਡ ਘਟਣ ਦੀ ਉਹਨਾਂ ਦੀ ਉਹ 사지 샤비아 ਅਸੀਂ ਉਹ ਵਸੇ ਆਪਾਂ ਬਿਲਕੁਲ ਆਪ ਜਾਣਦੀ ਹੋਵਾਂਗੇ ਕਿਉਂਕਿ ਸੀਐਮ ਸਾਹਿਬ ਨੇ ਕਿਹਾ ਕਿ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਆ ਉਹਨਾਂ ਦੀ ਜਿੱਦਾਂ ਹੁਣ ਬੀਜੇਪੀ ਸਰਕਾਰ ਕੇਂਦਰ ਸਰਕਾਰ ਆਪਣੇ ਫਾਇਦੇ ਲਈ ਆਪਣੇ ਲਾਭ ਲਈ ਕਿਸੇ ਹੱਦ ਤੱਕ ਨਹੀਂ ਜਾ ਸਕਦੀ ਜੇ ਵੀ ਤੁਸੀਂ ਦੇਖਿਆ ਹੁਣ ਬਿਹਾਰ ਚ ਇਲੈਕਸ਼ਨ ਚੱਲ ਰਹੀ ਆ ਤੇ ਉਹਦੇ ਵਿੱਚ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਿਹੜਾ ਐਸਆਰ ਲਾਗੂ ਕਰਵਾ ਦਿੱਤੀ ਰਿਹਾ ਵੋਟ ਕੱਟ ਹੋ ਰਹੀਆਂ ਆਪਣੇ ਜ਼ੇਹਤ ਦੇ ਵੋਟ ਵੰਡ ਰਹੀਆਂ ਅਗੇ ਲੱ ਆ ਕੇ ਜਿਹੜੇ ਨਹੀਂ ਉਹਨਾਂ ਦੇ ਵੋਟਰ ਸਪੋਰਟਰਾਂਗੇ ਉਹਦੀ ਵੋਟਾਂ ਕਾਟ ਹੋ ਰਹੀਆਂ ਤੇ ਉੱਥੇ ਹੀ ਵੋਟ ਚੋਰੀ ਚੋਰੀ ਹੋ ਰਹੀ ਆ। ਇਸੇ ਤਰ੍ਹਾਂ ਇਹ ਪੰਜਾਬ ਵੱਲੋਂ ਬਹੁਤ ਮੁਕਤ ਕਰਲੇ ਹੈਗਾ ਤੇ ਇੱਥੇ ਵੀ ਜਿਹੜੇ ਗਰੀਬ ਲੋਕ ਹੈਗੇ ਆਮ ਕਰਾ ਦੇ ਲੋਕ ਹੈਗੇ ਕਿਉਂਕਿ ਇਹਦੇ ਰਾਸ਼ਨ ਕਾਰਡ ਬੋਲਡਰ ਹੈਗੇ ਆ ਜੇ ਅਸੀਂ ਗੱਲ ਕਰੀਏ ਉਹ ਕਿਸੇ ਅਮੀਰ ਦਾ ਨਹੀਂ ਹੁੰਦਾ। ਉਹ ਗਰੀਬ ਦਾ ਹੁੰਦਾ ਹੈਗਾ। ਦਲਿਤ ਭਾਈਚਾਰੇ ਦਾ ਹੁੰਦਾ ਹਾਂ ਸਾਡੇ ਸਮਾਜ ਦਾ ਹੁੰਦਾ ਉਹਦੇ ਪਰਿਵਾਰਾਂ ਦਾ ਹੁੰਦਾ ਤੇ ਉਹਨਾਂ ਨੂੰ ਲੋੜ ਵੀ ਹੈਗੀ ਉਹਨੂੰ ਉਸ ਸਕੀਮ ਵਿੱਚ। ਤੇ ਮੈਂ ਕਹੂੰਗਾ ਕਿ ਇਸ ਤਰ੍ਹਾਂ ਦੀ ਹਰਕਤ ਕਰਕੇ ਬੀਜੇਪੀ ਦਾ ਇੱਕ ਜਿਹੜਾ ਵਿਰੋਧੀ ਚਿਹਰਾ ਹੈਗਾ ਜਦੋਂ Dalit ਵਿਰੋਧੀ ਚਿਹਰਾ ਜਗ੍ਰਿਪ ਵਿੱਚ ਹੋਵੇ ਤੇ ਜਿਹੜੀ ਵਿਰੋਧੀ ਜਿਹੜਾ ਚਿਹਰਾ ਉਹ ਨੰਗਾ ਹੁੰਦਾ ਹੈਗਾ ਤੇ ਅਸੀਂ ਇਹ ਸਾਰੇ ਸਾਹਮਣੇ ਰਸੀਂ ਆਪਾਂ ਕੋਈ ਲੀਡਰਸ਼ਿਪ ਸ਼ਖਸ਼ੀਅਤ ਰੱਖੀ ਹੈਗੀ ਹੈ ਜਿਸੇਮ ਸਭਨੇ ਵਿੱਚ ਅਸੀਂ ਇਹ ਕੰਮ ਲਈ ਹੁੰਦਾਂਗੇ ਜੇ ਮੈਂ ਕੁਝ ਮੈਂ ਡਾਟੇ ਦੀ ਗੱਲ ਕਰਾਂ ਮੈਂ ਜਦੋਂ 8 ਲੱਖ ਪਰਿਵਾਰ 8 ਲੱਖ ਪਰਿਵਾਰ ਜਾਂ 32 ਲੱਖ ਦਾ ਜਿਹੜਾ ਡਾਟਾ ਆ ਜਾਂਦਾ ਹੈਗਾ ਇਹਦੇ ਵਿੱਚ ਤਕਰੀਬਨ ਮਾਝੇ ਵਿੱਚ 7 ਲੱਖ ਪੁਰਾ ਪਰਿਵਾਰਾਂ ਦੇ ਕਾਰਡ ਕੱਟੇ ਜਾਣਗੇ ਜੇ ਦੁਆਬੇ ਦੀ ਗੱਲ ਕਰ ਲਈ ਅਸੀਂ ਉਹਦੇ 5.5 ਲੱਖ ਪਰਿਵਾਰਾਂ ਦੇ ਕਾਰਡ ਕੱਟੇ ਜਾਣਗੇ ਮਾਲਵਾ ਮਾਲਵਾ ਦੋਨੇ ਪੂਰਾ ਮਾਲਵਾ ਦੀ ਗੱਲ ਕਰ ਲਈ ਉਹਦੇ ਤਕਰੀਬਨ 20 ਲੱਖ ਵੀ ਹੈਗੇ ਕਾਰਡ ਕੱਟੇ ਜਾਣਗੇ ਜੇ ਮੈਂ ਆਪਣੇ ਸ਼ਾਰਪਤ ਦੀ ਇਕੱਲੇ ਦੀ ਗੱਲ ਕਰਾਂ ਇਹਦੇ ਵਿੱਚ ਤਕਰੀਬਨ 1,38,000 ਜਿਹੜੇ ਸ਼ਾਰਪਤ ਦੇ ਤਸਰੀਹ ਹੈ ਜ਼ਿਲ੍ਹੇ ਦੇ ਅੰਦਰ ਉਹਨਾਂ ਦੇ ਕਾਰਡ ਕਰ ਤੰਦੀ ਉਹਦੀ ਸੋਚ ਅੰਗੇ ਉਹ ਸਾਜਿਸ਼ ਹੈ ਤੇ ਮੈਂ ਕਹੂੰਗਾ ਕਿ ਸਾਡੇ ਜਿਹੜੇ ਆਮ ਕਰੰਦ ਲੋਕ ਹੈ ਜਿਨ੍ਹਾਂ ਦੇ ਕਾਰਡ ਦਾਨੀ ਮਿਲ ਰਹੀ ਨੇ ਰਾਚਨ ਮਿਲ ਰਹੀ ਉਹ ਪਹਿਲੀ ਗਰੀਬ ਨੇ ਉਹ ਉਹਨਾਂ ਨੂੰ ਹੋਰ ਗਰੀਬ ਹੋਰ ਉਹਨੂੰ ਤਾਂ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰ ਰਹੀ ਆ ਕਿ ਸਾਡਾ ਇਹੀ ਸੁਨੇਹਾ ਸੀ ਕੇਂਦਰ ਸਰਕਾਰ ਨੂੰ ਸਾਡੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਨੂੰ ਸਰਦਾਪਨ ਸੀ ਮਾਨ ਜੀ ਦੀ ਜੋਗ ਹੋ ਗਈ ਹੈ ਕਿ ਅਸੀਂ ਹਰ ਮੁਨਕਿਲ ਲੜਾਈ ਲੜਾਂਗੇ ਬਚੈ ਸੰ ਨੂੰ ਕੋਈ ਕਾਨੂੰਨੀ ਲੜਾਈ ਲਾਉਣੀ ਪਵੇ ਚਾਹੇ ਸਾਨੂੰ ਜ਼ਮੀਨਾਂ ਦੇ ਉੱਤਰ ਨਾ ਪਵੇ ਸਾਨੂੰ ਗਰਾਉਂਡ ਦੇ ਉੱਤਰ ਨਾ ਪਵੇ ਅਸੀਂ ਆਪਣਾ ਗਰੀਬ ਲੋਕਾਂ ਦੇ ਉਹਨਾਂ ਦੇ ਹੱਕ ਦੇ ਰਾਖੀ ਲਈ ਅਸੀਂ ਆਪਾਂ ਹਰ ਲੜੀ ਲੜਾਗੇ ਅਸੀਂ ਉਹਦੇ ਨਾਲ ਪੰਜਾਬ ਸਰਕਾਰ ਦੇ ਨਾਲ ਆਵਾਦੀ ਪਾਰਟੀ ਸਰਕਾਰ ਦੇ ਨਾਲ ਸਲਾ ਭਗਵੰਤ ਸਿੰਘ ਤੇ ਸਾਡੀ ਸਾਰੀ ਲੀਡਰਸ਼ਿਪ ਉਹਦੇ ਨਾਲ ਖੜੀ ਹੈ ਜੀ